पहले द्वापर युग में पांडवों को जब वनवास हो गया था 12 साल का, तो पूरे दो गुफा जो और थी, ये बड़े पहाड़ के पीछे रावी नदी के बीच डूब चुकी है, समा चुकी है।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਜਾ ਰਹੇ ਹਾਂ ਇੱਕ ਨਵੀਂ ਲੋਕੇਸ਼ਨ 'ਤੇ। ਅਸੀਂ ਜਾ ਰਹੇ ਹਾਂ ਪਠਾਨਕੋਟ ਦੀ ਧਰਤੀ 'ਤੇ। ਪਠਾਨਕੋਟ ਤੋਂ ਤਕਰੀਬਨ 22 ਕਿਲੋਮੀਟਰ ਦੀ ਦੂਰੀ 'ਤੇ ਮੁਕਤੇਸ਼ਵਰ ਧਾਮ ਬਣਿਆ ਹੋਇਆ ਹੈ ਜੀ। 5500 ਸਾਲ ਪਹਿਲਾਂ ਇਹ ਮੰਦਰ ਬਣਿਆ ਸੀਗਾ ਜੀ, ਜਦੋਂ ਦੁਆਪਰ ਯੁੱਗ ਦੇ ਵਿੱਚ ਅਗਿਆਤਵਾਸ ਦਾ ਟਾਈਮ ਸੀ ਪਾਂਡਵਾਂ ਦਾ। ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਹੁੰਦੇ ਹੋਏ ਮਾਂ ਚਿੰਤਪੁਰਨੀ ਦੇ ਦਰਸ਼ਨ ਕਰਕੇ ਪਾਂਡਵ ਇਸ ਸਥਾਨ 'ਤੇ ਆ ਗਏ ਸੀ ਅਗਿਆਤਵਾਸ ਵਾਸਤੇ, ਰਹਿਣ ਵਾਸਤੇ। ਰਸਤੇ 'ਚ ਰੁਕੇ ਸੀਗੇ ਜੀ 2 ਮਿੰਟ। ਤੁਸੀਂ ਚੈੱਕ ਕਰੋ ਕਿੰਨੀ ਸੋਹਣੀ ਲੋਕੇਸ਼ਨ ਆ। ਥੱਲੇ ਇੱਕ ਛੋਟਾ ਜਿਹਾ ਪਿੰਡ ਵੱਸਦਾ ਆ ਤੇ ਸਾਹਮਣੇ ਪਹਾੜਾਂ ਦੇ ਉੱਪਰ ਬਰਫ਼ ਪਈ ਹੋਈ ਆ। ਜਿੱਦਾਂ ਜਿੱਦਾਂ ਅੱਗੇ ਜਾਵਾਂਗੇ, ਪਹਾੜ ਹੋਰ ਨਜ਼ਦੀਕ ਆਉਂਦੇ ਜਾਂਦੇ ਆ। ਚਲੋ ਜੀ, ਚੱਲਦੇ ਆ ਅੱਗੇ ਧਾਮ ਵੱਲ ਨੂੰ, ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਤੁਸੀਂ ਚੈੱਕ ਕਰੋ ਜੀ, ਕਿੰਨਾ ਸੋਹਣਾ ਵਿਊ ਆ। ਕੁਦਰਤ ਵੱਲੋਂ ਇੱਕ ਨੇਚਰ ਦਿਖਾਈ ਗਈ ਆ। ਸਾਹਮਣੇ ਕਿੰਨੇ ਸੋਹਣੇ ਪਹਾੜ ਲੱਗ ਰਹੇ ਆ, ਬਰਫ਼ ਪਹਾੜਾਂ ਉੱਪਰ ਪਈ ਹੋਈ ਆ। ਇਹ ਵੀ ਇੱਕ ਧਾਮ ਨੂੰ ਜਾਂਦਿਆਂ ਹੋਇਆ ਛੋਟਾ ਜਿਹਾ ਪਿੰਡ ਵਾ। ਬਹੁਤ ਵਧੀਆ ਰੌਣਕ ਸੀ ਇਸ ਪਿੰਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪਹਾੜ ਜਮਾਂ ਹੀ ਨਜ਼ਦੀਕ ਆ ਚੁੱਕੇ ਆ। ਚਲੋ ਜੀ, ਚੱਲਦੇ ਆ ਅੱਗੇ ਫਿਰ। ਲਓ ਜੀ, ਚੈੱਕ ਕਰੋ ਕਿੰਨਾ ਸੋਹਣਾ ਵਿਊ ਆ। ਅਸੀਂ ਮੰਦਿਰ ਤੇ ਪੁੱਜ ਗਏ ਆ ਜੀ। ਇੱਥੋਂ ਸਾਈਡ ਤੋਂ ਜਾਣਾ ਪੈਂਦਾ ਕਿਉਂਕਿ ਮੰਦਿਰ ਦਾ ਕੰਮ ਚੱਲਦਾ ਜੀ ਥੱਲੇ। ਮੰਦਿਰ ਨੂੰ ਸੇਫ ਰੱਖਣ ਵਾਸਤੇ ਉਹਨੂੰ ਡਿਵੈਲਪ ਕੀਤਾ ਜਾ ਰਿਹਾ ਆ, ਕਿਉਂਕਿ ਇੱਥੇ ਕਿਹਾ ਸੀ ਰਾਵੀ ਦਰਿਆ ਦਾ ਆਉਣ ਵਾਲੇ ਟਾਈਮ ਦੇ ਵਿੱਚ ਦਰਿਆ ਦਾ ਪਾਣੀ ਜ਼ਿਆਦਾ ਵੱਧ ਜਾਣਾ ਆ, ਤਾਂ ਕਰਕੇ ਉਹਨੂੰ ਸੇਵ ਕਰਨ ਲਈ ਉੱਥੇ ਕੰਮ ਚੱਲ ਰਿਹਾ ਜੀ। ਆਹ ਮੰਦਿਰ ਦੀਆਂ ਪੌੜੀਆਂ ਇੱਥੋਂ ਟੈਂਪਰੇਰੀ ਬਣਾਈਆਂ ਹੋਈਆਂ ਆ। ਜੇ ਮੇਰਾ ਵੀਰ ਕੋਈ ਆਉਂਦਾ ਆ ਇਸ ਟਾਈਮ, ਬਜ਼ੁਰਗ ਨਾ ਆਉਣ ਜਿਹਨਾਂ ਨੂੰ ਗੋਡਿਆਂ ਵਗੈਰਾ ਦੀ ਪ੍ਰੋਬਲਮ ਆ, ਕਿਉਂਕਿ ਪੌੜੀਆਂ ਬਹੁਤ ਡੂੰਘੀਆਂ ਹੋਣ ਕਰਕੇ ਨਾ ਬਹੁਤ ਜ਼ਿਆਦਾ ਜ਼ੋਰ ਲੱਗਦਾ, ਧਿਆਨ ਨਾਲ ਜਾਣਾ ਪੈਂਦਾ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਰਾਵੀ ਦਰਿਆ ਆ ਜੀ। ਇਹ ਰਸਤਾ ਹੈ ਜੀ, ਕੱਚਾ ਰਸਤਾ ਆ, ਟੈਂਪਰੇਰੀ ਬਣਾਇਆ ਹੋਇਆ। ਲੱਕੜ ਦੇ ਪੀਸ ਲਾਏ ਹੋਏ ਆ ਮਿੱਟੀ ਨੂੰ ਰੋਕਣ ਵਾਸਤੇ। ਬਹੁਤ ਧਿਆਨ ਨਾਲ ਜਾਣਾ ਪੈਂਦਾ ਆ। ਫਿਰ ਵੀ ਇਹਨਾਂ ਨੇ ਰੱਸੀਆਂ ਵਗੈਰਾ ਲਾਈਆਂ ਹੋਈਆਂ ਜਿਹਨੂੰ ਅਸੀਂ ਫੜ ਕੇ ਜਾ ਸਕਦੇ ਹਾਂ। ਚਲੋ ਆਜੋ, ਚੱਲਦੇ ਹਾਂ ਮੰਦਿਰ ਦੇ ਥੱਲੇ।
ਦੇਖੋ ਜੀ, ਰੱਸੀਆਂ ਲਾਈਆਂ ਹੋਈਆਂ ਆ ਉਤਰਨ ਵਾਸਤੇ। ਰੀਜ਼ਨ ਕੀ ਆ, ਬਹੁਤ ਜ਼ਿਆਦਾ ਡੂੰਘਾਈ ਦੇ ਵਿੱਚ ਵਾ ਤੇ ਪੈਰ ਤਿਲਕਦਾ ਹੈ ਜੀ। ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖਣਾ ਜੇ ਤੁਸੀਂ ਆਉਂਦੇ ਆ ਜੀ। ਇੱਥੇ ਕੰਮ ਚੱਲ ਰਿਹਾ ਆ ਪੌੜੀਆਂ ਦਾ ਦੂਜੀ ਸਾਈਡ ਤੇ, ਫਿਰ ਇਹ ਕੱਚਾ ਰਸਤਾ ਬਣਾਇਆ ਹੋਇਆ ਇਹਨਾਂ ਨੇ। ਲਓ ਜੀ, ਥੱਲੇ ਆ ਗਏ ਸੀਗੇ ਤੇ ਦੇਖ ਸਕਦੇ ਹੋ ਇਹ ਪਹਾੜ ਦੁਆਪਰ ਯੁੱਗ ਵਾਲੇ ਆ। ਹਜੇ ਤੱਕ ਵੀ ਉੱਦਾਂ ਹੀ ਇਹ ਪਹਾੜਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਬਿਲਕੁਲ ਜਿੱਦਾਂ ਦੇ ਉਸ ਯੁੱਗ ਦੇ ਵਿੱਚ 5000 ਸਾਲ ਪਹਿਲਾਂ ਸੀਗੇ, ਹੁਣ ਵੀ ਉੱਦਾਂ ਦੇ ਆ। ਚਲੋ ਜੀ, ਚੱਲਦੇ ਹਾਂ ਧਾਮ ਵੱਲ, ਕਰਦੇ ਹਾਂ ਦਰਸ਼ਨ। ਉਸ ਟਾਈਮ ਦੁਆਪਰ ਯੁੱਗ ਦੇ ਵਿੱਚ 6 ਮਹੀਨੇ ਦੀ ਇੱਕ ਰਾਤ ਹੁੰਦੀ ਸੀ। 6 ਮਹੀਨੇ ਦਿਨ ਚੜ੍ਹਦਾ ਸੀ, 6 ਮਹੀਨੇ ਇੱਕ ਰਾਤ ਹੁੰਦੀ ਸੀ। ਉਹ ਰਾਤ ਸਮੇਂ ਆਏ ਸੀ। ਇੱਕ ਰਾਤ ਦੇ ਵਿੱਚ ਉਹਨਾਂ ਨੇ ਇੱਥੇ 5 ਗੁਫਾਵਾਂ ਤਿਆਰ ਕੀਤੀਆਂ ਸੀ। ਗੁਫਾਵਾਂ ਹਜੇ ਵੀ ਉੱਦਾਂ ਮੌਜੂਦ ਨੇ। ਦੋ ਗੁਫਾਵਾਂ ਜਿਹੜੇ ਸਾਈਡ 'ਤੇ ਆ, ਉਹ ਪਹਾੜ ਦੇ ਜ਼ਿਆਦਾ ਢਹਿਣ ਕਰਕੇ ਮਤਲਬ ਖੰਡਿਤ ਹੋ ਚੁੱਕੀਆਂ ਆ, ਪਰ ਜਿਹੜੀਆਂ ਤਿੰਨ ਗੁਫਾਵਾਂ ਆ ਹਜੇ ਤੱਕ ਵੀ ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ। ਚਲੋ ਜੀ, ਚੱਲਦੇ ਹਾਂ ਮੰਦਰ ਵੱਲ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਮੰਦਰ ਵੱਲ ਚੱਲ ਕੇ। ਆਜੋ ਜੀ। ਲੋ ਜੀ, ਗੁਫਾ ਦੇ ਵਿੱਚ ਆ ਗਏ ਸੀਗੇ। ਇਹ ਮੇਨ ਗੁਫਾ ਸਭ ਤੋਂ ਵੱਡੀ ਗੁਫਾ ਹੈ ਜੀ। ਸਾਹਮਣੇ ਮਾਤਾ ਦਰੋਪਦੀ ਜੀ ਦੀ ਕਿਚਨ ਸੀਗੀ ਜੀ। ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਆ, ਇਹ ਮਾਤਾ ਕਮਲਾ ਦੇਵੀ ਦੀ ਮੂਰਤੀ ਹੈ ਜੀ। ਉਸ ਤੋਂ ਬਾਅਦ ਜਦੋਂ ਅਸੀਂ ਜਾਂਦੇ ਹਾਂ ਸਾਈਡ 'ਤੇ ਸੱਜੇ ਪਾਸੇ ਭੈਰੋ ਜੀ ਦੀ ਮੂਰਤੀ ਹੈ ਜੀ। ਉਸ ਤੋਂ ਬਾਅਦ ਅਸੀਂ ਜਾਂਦੇ ਹਾਂ ਸ਼ੰਕਰ ਜੀ ਦੀ ਸਥਾਪਨਾ ਸ਼ਿਵ ਪਿੰਡੀ ਦੀ ਇੱਥੇ ਪਾਂਡਵਾਂ ਵੱਲੋਂ ਕੀਤੀ ਗਈ ਸੀ। 5500 ਸਾਲ ਪੁਰਾਣੀ ਸ਼ਿਵ ਪਿੰਡੀ ਆ, ਤੁਸੀਂ ਵੀ ਕਰੋ ਦਰਸ਼ਨ ਜੀ। ਇਹ ਉਹੀ ਸ਼ਿਵ ਪਿੰਡੀ ਆ ਜਿਹੜੀ ਪਾਂਡਵਾਂ ਵੱਲੋਂ ਇੱਥੇ ਸਥਾਪਿਤ ਕੀਤੀ ਗਈ ਸੀ। ਸ਼ੰਕਰ ਜੀ ਦੀ ਆਰਾਧਨਾ ਕਰਕੇ ਜਿੱਤ ਦਾ ਵਰਦਾਨ ਲਿਆ ਸੀ ਪਾਂਡਵਾਂ ਨੇ ਜੀ। ਇਹ ਗੁਫਾ ਜਿਹੜੀ ਮੇਨ ਗੁਫਾ ਹੈ ਜੀ, ਇਸ ਦਾ ਇਹ ਰਸਤਾ ਵੀ ਇੱਧਰੋਂ ਆਉਂਦਾ ਆ, ਦੂਜੇ ਸਾਈਡ ਤੋਂ ਵੀ ਰਸਤਾ ਹੈਗਾ ਆ। ਹੁਣ ਅੱਗੇ ਜਾਵਾਂਗੇ, ਪੰਡਿਤ ਜੀ ਨਾਲ ਕਰਾਂਗੇ ਗੱਲ, ਬਾਕੀ ਹਿਸਟਰੀ ਪੰਡਿਤ ਜੀ ਤੋਂ ਪੁੱਛਦੇ ਹਾਂ। ਮੰਦਰ ਦਾ ਕੰਮ ਚੱਲਦਿਆਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਵਾਜ਼ ਦੇ ਵਿੱਚ ਆਊਗੀ। ਜਦੋਂ ਅਸੀਂ ਪੰਡਿਤ ਜੀ ਨਾਲ ਗੱਲ ਕਰਾਂਗੇ ਥੋੜ੍ਹੀ ਜਿਹੀ ਆਵਾਜ਼ ਦਿੱਕਤ ਆ ਸਕਦੀ ਆ। ਪਲੀਜ਼ ਉਸ ਚੀਜ਼ ਨੂੰ ਇਗਨੋਰ ਕਰਿਓ ਅਤੇ ਪੰਡਿਤ ਜੀ ਦੀਆਂ ਗੱਲਾਂ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਿਓ। ਬਾਬਾ ਜੀ ਰਾਮ ਰਾਮ ਜੀ।
राम राम।
ਬਾਬਾ ਜੀ, ਇਸ ਮੰਦਰ ਬਾਰੇ ਥੋੜ੍ਹਾ ਜਿਹਾ ਵਿਸਤਾਰ ਕਰ ਦਿਓ ਜੀ।
बोल शंकर भगवान की जय।
ਜੈ।
आज से 5500 साल पहले द्वापर युग में पांडवों को जब वनवास हो गया था 12 साल का, तो पूरे हिंदुस्तान का भ्रमण करते हुए 12वें साल के लास्ट में जहाँ पहुँच गए।
6 महीना जहाँ रहे, जप तप किया, पांच गुफाओं का निर्माण किया। वो मंदिर से लेकर मेरे पीछे तक एक ही गुफा है। पांडवों के सबसे बड़े भाई युधिष्ठिर जी महाराज की ये गद्दी है, ये उनका अखंड धूना है। और ये जो मेरे पीछे है, ये द्रौपदी माता नाम से रसोई। दो गुफा भी बाहर है देखने को, लेकिन काम चल रहा है, उसके कारण आप देख नहीं पाओगे। और दो गुफा जो और थी, ये बड़े पहाड़ के पीछे रावी नदी के बीच डूब चुकी है, समा चुकी है, खंडित हो चुकी है। ये मुक्तेश्वर धाम है, इनको मुक्ति का धाम भी कहते हैं, इनको जहाँ मिनी हरिद्वार भी कहते हैं। जहाँ अस्थियाँ जल प्रवाह भी होती हैं, पितरों का पिंडदान भी जहाँ होता है। हर मस्या पर, श्राद्ध पर, तीर्थ पर, बैसाखी पर यहाँ रहने की भी सुविधा है। यहाँ हर समय लंगर है। सुबह जब 9 बजे शुरू हो जाता है तो आप रात के 11, 12, 1 बजे भी आ जाओगे, आपको मिल जाएगा। और सबसे विशेष बात, भगवान शंकर जी ने जहाँ पांडवों को जीत प्राप्ति का आशीर्वाद दिया था। उसके बाद ये रावी नदी पार करके राजा विराट की नगरी जम्मू स्टेट में चले गए। अखनूर चनाब नदी के ऊपर 1 साल का जो अज्ञातवास था उनको, उन्होंने वहाँ काटा था। आप पीछे मंदिर की ओर घूम के देख लो, मंदिर के मत्थे के ऊपर टिक्के लगा रखे हमने नौ, ये नौ देवियों के दर्शन है। ये बहुत बड़ा टिक्का लगाया है, ये है बाबा भैरवनाथ जी महाराज। ये चुनरी टांगी है, ये है माता कमला देवी, जो कि लक्ष्मी माता नाम से, दुर्गा नाम से, काली नाम से और वैष्णवी नाम से जानी जाती है। इनको थोड़ा ध्यान से देखोगे, इनके सिर के ऊपर नाग देवता जी विराजमान है। तो अभी जब आप बाहर निकलोगे, बाहर वाली गुफा के दर्शन तो नहीं कर पाओगे, लेकिन कभी मौका मिला तो उस गुफा के अंदर जाना और उसकी सत को देखना। उसमें श्री जंतर बना हुआ है, लक्ष्मी माता का जंतर, उसके नीचे बैठकर पांडव ध्यान लगाते थे। जहाँ करोड़ों गुना फल की प्राप्ति मिलती है। एक विशेष बात और, जो जहाँ तीन अमावस्या लगातार स्नान करता है, उसको हरिद्वार के बराबर पुण्य का फल प्राप्त होता है। बोल शंकर भगवान की जय।
ਇਹ ਜੀ ਰਾਵੀ ਦਰਿਆ ਹੈ ਜੀ, ਰਾਵੀ ਦਰਿਆ ਦੇ ਕੰਢੇ 'ਤੇ ਮੰਦਿਰ ਆ ਜੀ। ਤੁਸੀਂ ਦੇਖ ਸਕਦੇ ਹੋ ਕੰਮ ਚੱਲਦਾ ਆ, ਕਿਉਂਕਿ ਪਿਛਲੇ ਵਾਰ ਇੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਉੱਪਰ ਤੱਕ ਆ ਗਿਆ ਸੀ, ਤਾਂ ਕਰਕੇ ਇਹਨੂੰ ਕੰਟਰੋਲ ਕਰਨ ਵਾਸਤੇ ਇਹਨਾਂ ਨੇ ਆਹ ਕਰ ਰਹੇ, ਠੀਕ ਕਰ ਰਹੇ ਆ ਜੀ। ਇਹ ਰਾਵੀ ਦਰਿਆ ਹਿਮਾਚਲ ਦੇ ਵਿੱਚੋਂ ਹੁੰਦੇ ਹੋਏ ਇੱਕ ਜੰਮੂ ਕਸ਼ਮੀਰ ਚਲ ਜਾਂਦਾ ਆ, ਦੂਸਰਾ ਪਾਕਿਸਤਾਨ ਚਲ ਜਾਂਦਾ ਆ, ਅਲੱਗ-ਅਲੱਗ ਦਿਸ਼ਾਵਾਂ ਨੂੰ ਚੱਲ ਜਾਂਦੇ ਆ ਜੀ। ਆ ਦੂਰ ਤੋਂ ਇੱਕ ਛੋਟੀ ਜਿਹੀ ਲੋਕੇਸ਼ਨ ਲਈ ਸੀਗੀ। ਆਜੋ ਅੱਗੇ ਲੈ ਚੱਲਦੇ ਆ ਰਾਵੀ ਦਰਿਆ ਵੱਲ। ਇੱਥੇ ਬੈਠ ਕੇ ਬਹੁਤ ਹੀ ਵਧੀਆ ਮਨ ਨੂੰ ਸਕੂਨ ਮਿਲਦਾ ਹੈ ਜੀ। ਤੁਸੀਂ ਕਿਸੇ ਵੇਲੇ ਟਾਈਮ ਕੱਢ ਕੇ ਆਇਓ, ਆਪਣੀ ਫੈਮਿਲੀ ਨੂੰ ਵੀ ਨਾਲ ਲੈ ਕੇ ਆਇਓ, ਦੇਖਿਓ ਕਿੰਨਾ ਸੋਹਣਾ ਜਗ੍ਹਾ ਆ, ਕਿੰਨੀ ਸੋਹਣੀ ਲੋਕੇਸ਼ਨ ਆ, ਕਿੰਨਾ ਸੋਹਣਾ ਵਿਊ ਆ ਜੀ।
ਬਾਬਾ ਜੀ ਨੇ ਦੱਸਿਆ ਸੀਗਾ ਕਿ ਇੱਥੇ ਜਿਹੜਾ ਲੰਗਰ ਦੀ ਸੇਵਾ ਆ, ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਤੁਸੀਂ ਕਦੀ ਵੀ ਆ ਕੇ ਇੱਥੇ ਚਾਹ ਪਾਣੀ, ਲੰਗਰ ਕੁਛ ਵੀ ਆ ਕੇ ਛਕ ਸਕਦੇ ਆ, ਫ੍ਰੀ ਆਫ ਕਾਸਟ ਵਾ। ਭੋਲੇਨਾਥ ਦੀ ਇੰਨੀ ਕਿਰਪਾ ਆ ਕਿ ਤੁਹਾਨੂੰ ਕਿਸੇ ਵੀ ਚੀਜ਼ ਤੋਂ ਮਨਾ ਨਹੀਂ ਕੀਤਾ ਜਾਊਗਾ। ਜੈ ਬੋਲੇ। ਦੇਖ ਸਕਦੇ ਹੋ ਧਾਮ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਇੱਥੇ। ਤੁਸੀਂ ਆ ਕੇ ਪਹਿਲਾਂ ਪੜ੍ਹੋ, ਫਿਰ ਥੱਲੇ ਜਾਓ, ਤੁਹਾਨੂੰ ਪਤਾ ਲੱਗ ਸਕੇ।
ਲਓ ਜੀ, ਇਹ ਸੀ ਧਾਮ ਦੀ ਯਾਤਰਾ। ਚੱਲਦੇ ਹਾਂ ਅੱਗੇ ਇੱਕ ਹੋਰ ਲੋਕੇਸ਼ਨ 'ਤੇ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤੁਸੀਂ ਇਸ ਥਾਂ 'ਤੇ ਜ਼ਰੂਰ ਆਓ ਜੀ, ਆਪਣੇ ਆਪ ਨੂੰ ਭਾਗਾਂ ਵਾਲਾ ਸਮਝੋਗੇ ਤੁਸੀਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।